ਸੱਪ ਨੂੰ ਸੱਪ ਲੜੇ ਤੇ ਜ਼ਹਿਰ ਕਿਹਨੂੰ ਚੜ੍ਹੇ, ਇੱਕ ਕਹਾਵਤ ਹੈ ਇਹ ਪੁਰਾਣੀ, ਤੇ ਉਹ ਅੱਜ ਬਾਦਲ ਕਿਆਂ ਤੇ ਢੁਕਦੀ ਹੈ। ਹੁਣ ਦੋਨੇ ਲੜੇ ਸੀ, ਸੁਖਬੀਰ ਬਾਦਲ ਤੇ ਮਨਪ੍ਰੀਤ ਬਾਦਲ। ਦੋਨਾਂ ਨੇ 2 ਰੁਪਈਆਂ ਦਾ ਕੰਮ ਹੀ ਕੀਤਾ ਸੀ। ਮਨਪ੍ਰੀਤ ਜਾ ਕੇ ਕਾਂਗਰਸ 'ਚ ਕਹਿੰਦਾ ਮੇਰਾ ਤਾਇਆ ਐਂ ਕਹਿੰਦਾ, ਮੇਰਾ ਤਾਇਆ ਉਹ ਕਹਿੰਦਾ, ਮੇਰਾ ਭਾਈ ਐਂ ਕਹਿੰਦਾ ਸੁਖਬੀਰ ਬਾਦਲ। ਉੱਥੇ ਜਾ ਕੇ ਚੋਣ ਜਿੱਤ ਗਿਆ, ਸੋਨੀਆ ਗਾਂਧੀ ਤੋਂ ਟਿਕਟ ਲਿਆ ਕੇ ਤੇ ਵਿੱਤ ਮੰਤਰੀ ਬਣ ਗਿਆ। ਪਹਿਲਾਂ 10 ਸਾਲ ਤਾਏ ਨਾਲ ਕਮਾਏ, ਫਿਰ ਚਾਚੇ ਨਾਲ ਜਾ ਰਲਿਆ। ਉੱਥੇ ਇਹ ਗੱਲ ਕਹਿੰਦਾ ਹੁੰਦਾ ਸੀ ਕਿ ਮਨਪ੍ਰੀਤ ਮਰ ਸਕਦਾ ਹੈ ਪਰ ਅਕਾਲੀ ਦਲ 'ਚ ਨਹੀਂ ਜਾਂਦਾ। ਮਨਪ੍ਰੀਤ ਨੇ ਬੜੀ ਨੇੜਿਓਂ ਮੌਤ ਦੇਖੀ ਹੈ, ਅੱਲਾ ਫੂਜ, ਮਤਲਬ ਸ਼ੇਰ ਸੁਣਾਉਂਦਾ ਹੁੰਦਾ ਸੀ ਉਹ ਆਪਣੇ ਦੇ ਦੂਜੇ ਗੌਤਮਾਂ ਵਾਲੇ, ਨਾ ਉਹਦਾ ਪਤਾ ਲੱਗਦਾ ਸੀ ਕੀ ਬੋਲਦਾ। ਫਿਰ ਜਦੋਂ ਬੀਬੀ ਹਰਸਿਮਰਤ ਕੌਰ ਬਾਦਲ ਦੇ ਖਿਲਾਫ ਖੜਾ ਹੋਇਆ ਬਠਿੰਡੇ ਤੋਂ, ਡੀਸੀ ਸਾਹਿਬ ਨਾਲ ਵੀ ਜਿੱਦਿਆ, ਕਹਿੰਦਾ ਤੁਸੀਂ ਸੀਟ ਦੀ ਦੁਰਵਰਤੋਂ ਕਰਦੇ ਹੋ, ਓਮ ਜਪ ਤੇ ਪਿੱਛੇ ਤੁਹਾਡੇ ਲੱਗਿਆ। ਉਹ ਡੀਸੀ ਸਾਹਿਬ ਨੇ ਕਿਹਾ ਜੀ, ਕਹਿੰਦਾ ਵੀ ਜਸਟ ਨਾਈਟ ਸੂਟ ਕੁੜਤਾ ਪਜਾਮਾ 5 ਸਾਲ ਹੈ ਤੇ ਮੈਂ 60 ਸਾਲ ਤੱਕ ਨੌਕਰੀ ਕਰਨੀ ਹੈ, ਮੈਨੂੰ ਪਤਾ ਵੀ ਓਮ ਜਪਤੇ ਦਾ ਕੀ ਕਰਨਾ। ਚਲੋ, ਸਿਲਸਿਲਾ ਚੱਲਦਾ ਰਿਹਾ। ਉਸ ਤੋਂ ਬਾਅਦ ਆ ਹੁਣ ਕੱਲ ਹਰਦੀਪ ਸਿੰਘ ਡਿੰਪੀ ਢਿੱਲੋਂ, ਜੋ ਦੀਪ ਬੱਸ ਦੇ ਮਾਲਕ ਨੇ, ਉਹ ਕਹਿੰਦੇ ਅਸੀਂ 35 ਸਾਲ ਇਹਨਾਂ ਦੇ ਨਾਲ ਸੇਵਾ ਕੀਤੀ। ਉਹਦਾ ਭਾਈ ਇੱਕ ਸਣੀ ਢਿੱਲੋਂ, ਇਹ ਦੋਨੇ ਭਰਾ ਸੁਖਬੀਰ ਬਾਦਲ ਤੇ ਅਕਾਲੀ ਦਲ ਦੇ ਖਿਲਾਫ ਗੱਲ ਸੁਣ ਨਹੀਂ ਸਕਦੇ ਸੀ। ਜੇ ਲੋਕ ਵੈਸੇ ਵੀ ਦਲੀਲ ਨਾਲ ਗੱਲ ਕਰਦੇ ਸੀ ਤਾਂ ਇਹ ਲੜ ਪੈਂਦੇ ਸੀ। ਮਤਲਬ ਇੰਨਾ ਇਹਨਾਂ ਨੂੰ ਭੂਤ ਸਵਾਰ ਸੀ ਅਕਾਲੀ ਦਲ ਤੇ ਸੁਖਬੀਰ ਬਾਦਲ ਦਾ। ਹੁਣ ਡਿੰਪੀ ਢਿੱਲੋਂ ਕੱਲ ਅਸਤੀਫਾ ਦਿੱਤਾ ਉਹਨਾਂ ਨੇ, ਉਹਨਾਂ ਦੀ ਇੱਕ ਵੀਡੀਓ ਆਈ ਹੈ, ਕਾਨਫਰੰਸ ਕਰੀ ਉਹਨਾਂ ਨੇ, ਲਾਈਵ ਹੋਏ ਹੈ। ਉਹ ਕਹਿੰਦੇ ਜੀ ਮੈਨੂੰ ਸੁਖਬੀਰ ਬਾਦਲ ਨੇ ਕਿਹਾ ਸੀ ਵੀ ਜੇ ਸਿਆਸਤ ਕਰਨੀ ਹੈ ਤਾਂ ਤਲਵੰਡੀ ਸਾਬੋ ਤੇ ਚਲਿਆ ਜਾ। ਮੇਰੀ ਬੇਇੱਜ਼ਤੀ ਕੀਤੀ, ਕਹਿੰਦਾ ਮੈਨੂੰ ਮਹਿਸੂਸ ਹੋਇਆ, ਫਿਰ ਮੈਨੂੰ ਬੁਲਾਇਆ ਗਿਆ, ਫਿਰ ਮੈਂ ਦੱਸਿਆ। ਉਹ ਕਹਿੰਦਾ ਮੈਂ ਹੱਸਦਾ ਸੀ। ਉਹ ਹੱਸਦਾ ਨਹੀਂ ਸੀ ਭਾਈ ਢਿੱਲੋਂ ਸਾਹਿਬ, ਉਹ ਟੀਕਾ ਲਾ ਕੇ ਦੇਖਦੇ ਆ ਅਗਲੇ ਦੇ, ਸੂਈ ਲਾ ਕੇ ਦੇਖਦੇ ਆ ਵੀ ਚੱਲਦਾ। ਜੇ ਤਾਂ ਮੂਹਰੋਂ ਬੋਲ ਪੈਂਦਾ ਫਿਰ ਉਹਨੂੰ ਉਹੀ ਜਿਹੀ ਗੱਲ ਕਰਦੇ ਆ। ਜੇ ਜੀ ਹਜ਼ੂਰੀ ਆ ਪੰਜ ਪਿਆਰਿਆਂ ਵਾਂਗੂ ਤੇ ਸਿੰਘ ਸਾਹਿਬਾਨਾਂ ਵਾਂਗੂ, ਫਿਰ ਉਹੀ ਜਿਹੀ ਗੱਲ ਕਰਦਾ।
ਹੁਣ ਇਹੀ ਗੱਲ ਜੀਤ ਮਹਿੰਦਰ ਸਿੱਧੂ ਨੂੰ ਕਹੀ ਸੀ ਵੀ ਤਲਵੰਡੀ ਤੇ ਉੱਡ ਜਾ। ਇਹੀ ਗੱਲ ਸਿਕੰਦਰ ਸਿੰਘ ਮਲੂਕਾ ਨੂੰ ਕਿਹਾ ਸੀ ਵੀ ਤੂੰ ਮੌੜ ਤੇ ਚਲਾ ਜਾ। ਇਹੀ ਗੱਲ ਜਨਮੇਜਾ ਸਿੰਘ ਸੇਖੋਂ ਨੂੰ ਕਿਹਾ ਸੀ ਵੀ ਤੂੰ ਵੀ ਤਲਵੰਡੀ ਤੇ ਚਲਾ ਜਾ। ਇਹੀ ਗੱਲ ਸੇਖੋਂ ਨੂੰ ਫੇਰ ਕਿਹਾ ਸੀ ਵੀ ਤੂੰ ਜਾ ਕੇ ਫਿਰੋਜ਼ਪੁਰ ਚਲਾ ਜਾ। ਜਦੋਂ ਜਲਾਲਾਬਾਦ ਤੋਂ ਚੋਣ ਲੜੀ, ਫੇਰ ਸੇਖੋਂ ਨੂੰ ਕਹਿੰਦਾ ਵੀ ਮੌੜ ਤੇ ਚਲਾ ਜਾ। ਮਤਲਬ ਸਾਡੇ ਲੋਕਾਂ ਨੂੰ ਪਤਾ ਹੈ ਵੀ ਇਹ ਜਿਹੜਾ ਖਾਨਦਾਨ ਹੈ, ਇਹ ਸਾਨੂੰ ਬੁੱਧੂ ਬਣਾਉਂਦਾ, ਲੇਕਿਨ ਇਹਨਾਂ ਲੀਡਰਾਂ ਨੂੰ ਇਹ ਹੁੰਦਾ ਵੀ ਇਹਦਾ ਕਰਕੇ ਕੀ ਹੈ, ਕੋਈ ਦਾਅ ਲੱਗ ਜੇ, ਦਾਅ ਲੱਗ ਜੇ, ਮੰਤਰੀ ਬਣ ਜਾਂਗੇ। ਹੁਣ ਡਿੰਪੀ ਢਿੱਲੋਂ 17 ਚ ਹਾਰ ਗਿਆ ਸੀ, 22 ਦੇ ਵਿੱਚ ਹਰਿਆ ਬਰਾਬਰ ਨਹੀਂ, ਉਹ 1300 ਵੋਟ ਤੇ ਹਰਿਆ। 49,000 ਕੁਛ ਵੋਟ ਲੈ ਗਿਆ, 50,000 ਕੁਛ ਵੋਟ ਤੇ ਜਿਹੜਾ ਆਮ ਆਦਮੀ ਪਾਰਟੀ ਦਾ, ਸੌਰੀ, ਰਾਜਾ ਵੜਿੰਗ ਜਿਹੜਾ ਜਿੱਤਿਆ ਗਿੱਦੜਬਾਹੇ ਤੋਂ, ਮਤਲਬ ਬਰਾਬਰ ਦੀ ਟੱਕਰ ਸੀ। ਤੇ ਮਨਪ੍ਰੀਤ ਬਾਦਲ ਦੀ ਜ਼ਮਾਨਤ ਜ਼ਬਤ ਹੋ ਗਈ ਸੀ। ਮਨਪ੍ਰੀਤ ਬਾਦਲ ਦੀ ਬਠਿੰਡੇ ਤੋਂ ਜ਼ਮਾਨਤ ਜ਼ਬਤ ਹੋ ਗਈ ਸੀ। ਉਹ ਸੈਂਟਰ 'ਚ ਹੀ ਨਹੀਂ ਆਇਆ, ਵੋਟਾਂ ਵੇਲੇ ਨਹੀਂ ਆਇਆ, ਗਿਣਤੀ 'ਚ ਹੀ ਨਹੀਂ ਆਇਆ। ਪ੍ਰਕਾਸ਼ ਸਿੰਘ ਬਾਦਲ ਖੁਦ ਲੰਬੀ ਤੋਂ ਹਾਰ ਗਏ ਸੀ। ਮਤਲਬ ਇਹਨੇ ਮੁਕਾਬਲਾ ਤਾਂ ਕੀਤਾ ਨਾ। ਹੁਣ ਗੱਲ ਕਿਰਦਾਰ ਕੁਸ਼ੀ ਦੀ ਹੈ, ਕਿਰਦਾਰ ਉਹਨੂੰ ਕਹਿਤਾ ਵੀ ਜਾ ਕੇ ਹੁਣ ਤੂੰ ਭਾਈ ਉਧਰ ਚਲਾ ਜਾ ਜੇ ਸਿਆਸਤ ਕਰਨੀ। ਹੁਣ ਤਲਵੰਡੀ ਦੇ ਲੋਕ ਉਹਨੂੰ ਕੀ ਜਾਣਦੇ ਆ? ਠੀਕ ਹੈ, ਪਾਰਟੀ ਆਪਣੀ ਜਗ੍ਹਾ ਹੈ। ਉਹਦੇ ਮਨ ਵਿੱਚ ਆਇਆ ਤਾਂ ਉਹਨੇ ਸੋਚਿਆ ਵੀ ਆਪਾਂ ਕਿਉਂ ਐਵੇਂ ਜੋੜੇ ਤੁੜਾਈਏ। ਉਹ ਕਹਿੰਦਾ ਮੈਂ ਪਰਚੇ ਵੀ ਦਰਜ ਕਰਾਏ ਆ, ਮੈਂ ਇਹਨਾਂ ਦੇ ਨਾਲ ਰਿਹਾ ਵੀ ਆ, ਮੇਰਾ ਨੁਕਸਾਨ ਵੀ ਹੋਇਆ, ਫਾਈਨੈਂਸ਼ਲੀ ਤੌਰ ਤੇ ਵੀ ਹੋਇਆ। ਇਹਨਾਂ ਨਾਲੋਂ ਤਾਂ ਲੋਕ ਕਹਿੰਦਾ ਮੈਨੂੰ ਉਹੀ ਜ਼ਿਆਦਾ ਚਾਹੁੰਦੇ ਆ। ਚਲੋ ਕੋਈ ਗੱਲ, ਉਹਦੀ ਵੀ ਸੁਣ ਲਈ ਆਪਾਂ ਨੇ। ਹੁਣ ਮਨਪ੍ਰੀਤ ਬਾਦਲ ਕਹਿੰਦੇ ਅਕਾਲੀ ਦਲ ਵਿੱਚ ਆ ਰਿਹਾ। ਉਹ ਕੁਝ ਦਿਨ ਪਹਿਲਾਂ ਭਗਵੰਤ ਮਾਨ ਨਾਲ ਜਾਂ ਹੋਰ ਆਪ ਆਦਮੀਆਂ ਦੇ ਮੀਟਿੰਗ ਹੋਈ ਸੀ ਤੇ ਸੁਖਬੀਰ ਬਾਦਲ ਨੂੰ ਕਹਿਤਾ ਵੀ ਉਧਰ ਨਾ ਜਾ, ਉਧਰ ਚਲਿਆ ਗਿਆ ਤਾਂ ਤੂੰ ਵੜਿਆ ਕੇ ਸਾਰਾ ਕੁਝ ਪੁੱਛ ਲੈਣਗੇ ਤੇ ਫਿਰ ਤੂੰ ਸਾਨੂੰ ਫਸਾ ਦੇਗਾ। ਹੁਣ ਕਹਿੰਦਾ ਇਹ ਪਰਿਵਾਰ ਇੱਕ, ਅਸੀਂ ਤਾਂ ਭਰਾ ਭਰਾ, ਅਸੀਂ ਤਾਂ ਇਕੱਠੇ ਆ, ਅਸੀਂ ਤਾਂ ਹੁਣ ਇਕੱਠੇ ਰਹਾਂਗੇ। ਤਾਂ ਹੁਣ ਲੋਕਾਂ ਨੂੰ ਵੀ ਪਤਾ ਹੈ। ਵੈਸੇ ਬਿੱਲੀ ਆਮ ਪਿੰਡਾਂ ਦੇ ਵਿੱਚ ਆਪਾਂ ਰਹਿਣ ਵਾਲੇ ਆ, ਇਸ ਮਾਧਿਅਮ ਰਾਹੀਂ ਮੈਂ ਕਹਿਣਾ ਚਾਹੁੰਦਾ, ਬਿੱਲੀ ਜਦੋਂ ਸੂੰਦੀ ਹੈ ਨਾ, ਉਹਦੇ ਪੰਜ ਚਾਰ ਬਲੂੰਗੜੇ ਹੁੰਦੇ ਆ, ਉਹ ਸੱਤ ਘਰ ਲੈ ਜੇ ਜਦੋਂ, ਫਿਰ ਉਹ ਦੁੱਧ ਪੀਣੋਂ ਹਟ ਜਾਂਦੇ ਆ, ਆਪੇ ਉਡਾਰ ਹੋ ਜਾਂਦੇ ਆ। ਇਹ ਇੱਕ ਨਿਯਮ ਲਾ ਲਓ, ਬਿੱਲੀ ਦੀ ਮਰਯਾਦਾ ਲਾ ਲਓ, ਜਿਹੜੀ ਗੱਲ ਅਟਲ ਸੱਚਾਈ ਹੈ, ਉਹ ਫਿਰ ਚਲੀ ਜਾਂਦੀ ਉਸੇ ਜਗ੍ਹਾ ਤੇ।
ਹੁਣ ਇਹੀ ਮਨਪ੍ਰੀਤ ਦੀ ਗੱਲ ਹੋ ਗਈ। ਪਹਿਲਾਂ ਕਿੱਥੇ ਸੀ? ਅਕਾਲੀ ਦਲ 'ਚ। ਫਿਰ ਕਿੱਥੇ ਚਲਾ ਗਿਆ? ਪੀਪੀ 'ਚ। ਫਿਰ ਕਿੱਥੇ ਚਲਾ ਗਿਆ? ਕਾਂਗਰਸ 'ਚ। ਫਿਰ ਕਿੱਥੇ ਚਲਾ ਗਿਆ? ਬੀਜੇਪੀ 'ਚ। ਫਿਰ ਸੰਧੀ ਕਿਹਦੇ ਨਾਲ ਕਰਦਾ ਸੀ? ਆਪ ਨਾਲ। ਤੇ ਦੁਬਾਰੇ ਕਿੱਥੇ ਜਾ ਵੜਿਆ? ਅਕਾਲੀ ਦਲ 'ਚ। ਪਹਿਲਾਂ ਬਾਦਲ ਨਾਲ ਸੀ, ਹੁਣ ਸੁਖਬੀਰ ਨਾਲ ਆ ਗਿਆ। ਸੱਤ ਪੂਰੇ ਹੋ ਗਏ, ਉਸੇ ਰਾਹ ਫੇਰ ਆ ਗਏ, ਇਕੱਠੇ ਹੋ ਗਏ ਇਹ। ਹੁਣ ਜਿਹੜੇ ਬਰਾੜ ਵਰਗੇ, ਚਰਨਜੀਤ ਬਰਾੜ ਵਰਗਿਆਂ ਨੇ ਕੰਮ ਕਰਿਆ, ਟੈਂਟ ਲਾਏ, ਜੋੜੇ ਤੁੜਾਏ, ਮਤਲਬ ਕਿ ਪਰਚੇ ਹੋਏ, ਡਿੰਪੀ ਢਿੱਲੋਂ ਤੇ ਹੋਏ, ਹੋਰ ਆਪਣੇ ਜਥੇਦਾਰ ਸੀ, ਕੋਲਿਆਂ ਵਾਲੀ ਵਾਲਾ ਸੀਗਾ, ਉਹਨੇ ਐਸਪੀ ਵਿਜੀਲੈਂਸ ਦੀ ਬਾਂਹ ਫੜ ਲਈ ਜਦੋਂ ਬਾਦਲ ਕਹਿੰਦੇ ਪਰਚਾ ਹੋਇਆ ਤਾਂ ਕੋਠੀ 'ਚ ਨਾ ਵੜੀਂ। ਮਤਲਬ ਕਿ ਐਡਾ ਗਟਸ ਵਾਲਾ ਸੀ। ਚਲੋ 2 ਰੁਪਏ ਬਣਾਏ ਤਾਂ ਉਹਨੇ ਵੀ ਹੈ, ਪੈਸੇ ਤਾਂ ਮੋਟੇ ਬਣਾਏ ਨੇ ਉਹਨੇ, ਪਰ ਮਤਲਬ ਖੜ੍ਹਾ ਤਾਂ ਖੜ੍ਹਾ ਸੀ ਨਾਲ। ਤਾਂ ਇਹਨਾਂ ਲੋਕਾਂ ਨੂੰ ਮਹਿਸੂਸ ਕੀ ਹੋਇਆ? ਚਲੋ ਪੈਸਾ ਕਮਾਉਣਾ ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ, ਰੁਤਬਾ ਰੁਤਬਾ ਹੁੰਦਾ ਵੀ ਯਾਰ ਇਹ ਸਾਬਕਾ ਐਮਐਲਏ ਹੈ, ਇਹ ਮੰਤਰੀ ਹੈ। ਹੁਣ ਨਾ ਤਾਂ ਕੋਲਿਆਂ ਵਾਲੀ ਵਾਲਾ ਐਮਐਲਏ ਬਣਿਆ, ਨਾ ਡਿੰਪੀ ਢਿੱਲੋਂ ਬਣਿਆ, ਨਾ ਚਰਨਜੀਤ ਬਰਾੜ ਬਣਿਆ। ਕੰਮ ਜੋ ਮਰਜ਼ੀ ਕਰ ਲਏ, ਪੈਸੇ ਚਾਹੇ ਕਮਾ ਲਏ, ਕੁਝ ਵੀ ਕਰ ਲਿਆ, ਪਰ ਇੱਕ ਸੰਵਿਧਾਨਿਕ ਅਹੁਦਾ ਤੇ ਪਬਲਿਕ ਦਾ ਰੁਤਬਾ, ਉਹਦਾ ਆਨੰਦ ਹੀ ਵੱਖਰਾ ਹੁੰਦਾ। ਬੰਦਾ ਬੜੀ ਸ਼ਾਂਤੀ ਨਾਲ ਰਹਿੰਦਾ ਵੀ ਹਾਂ ਯਾਰ ਮੈਂ, ਉਹਦਾ ਗਟਸ ਹੀ ਹੋਰ ਹੈ। ਹੁਣ ਇਹ ਦੋਨੇ ਭਰਾ ਭਰਾ ਇਕੱਠੇ ਹੋ ਗਏ। ਇਹ ਮਨਪ੍ਰੀਤ ਆਪ 'ਚ ਜਾਂਦਾ ਸੀ, ਉਹਨੂੰ ਸੁਖਬੀਰ ਬਾਦਲ ਨੇ ਕਿਹਾ, ਕਹਿੰਦਾ ਚਲੋ ਪਾਰਟੀ ਚਾਹੇ ਜ਼ੀਰੋ ਹੈ ਚਾਹੇ ਹੀਰੋ ਹੈ, ਉਧਰੋਂ ਵੀ ਮਾਰੇ ਗਏ, ਆਪਣਾ ਜਿਹੜਾ ਭਾਈ ਭਰੱਪੇ ਵਾਲਾ ਕੰਮ ਹੈ ਉਹ ਤਾਂ ਆਪਾਂ ਸਾਂਭ ਲਈਏ ਨਾ। ਤੇ ਹੁਣ ਕਿੱਥੇ ਲੋਕਾਂ ਨੂੰ ਕਹਿੰਦੇ ਹੁੰਦੇ ਸਾਡਾ ਇੱਟ ਕੁੱਤੇ ਵਾਲਾ ਵੈਰ ਆ ਜੀ, ਇਹ 250 ਕਰੋੜ ਪੈਕੇਜ ਖਾਂਦਾ ਜੀ, ਮੇਰੀ ਤਾਈ ਦੇ ਭੋਗ ਵੇਲੇ ਜੀ ਰੋਟੀਆਂ ਲਿਆਏ ਜੀ ਇਹ ਗੁਰਦੁਆਰੇ ਚੋਂ, ਉਹਨਾਂ ਨੇ ਉਹ ਕੀਤਾ ਜੀ, ਇਹਨਾਂ ਨੇ ਆਹ ਕੀਤਾ ਜੀ। ਸੁਖਬੀਰ ਉਹਨੂੰ ਕਹਿੰਦਾ ਹੁੰਦਾ ਸੀ, ਉਹ ਉਹਨੂੰ ਕਹਿੰਦਾ ਹੁੰਦਾ ਸੀ। ਅੱਜ ਜਦੋਂ ਬਠਿੰਡੇ ਤੋਂ ਖੜ੍ਹਾ ਹੋਇਆ ਸੀ, ਆਪ ਸੁਣਿਆ ਮੈਂ ਮੌਤ ਨੇੜਿਓਂ ਦੇਖੀ ਹੈ, ਮਨਪ੍ਰੀਤ ਕਹਿੰਦਾ ਸੀ, ਹੁਣ ਪਤਾ ਨਹੀਂ ਕਿਹੜੇ ਧਰਮਰਾਜ ਨੂੰ ਮਿਲਿਆ ਇਹ ਦੋਨੇ ਜਣੇ। ਇਹ ਵੀਰੋ, ਇੱਕ ਸਿਆਸਤ ਇਹੋ ਜਿਹੀ ਚੀਜ਼ ਹੈ ਕਿ ਲੋਕਾਂ ਨੂੰ ਮੂਰਖ ਬਣਾਉਣ ਜਾਣਦਾ ਹੋਵੇ ਬੰਦਾ, ਜੋ ਮਰਜ਼ੀ ਡੁਗਡੁਗੀ ਚਲਾ ਲਓ। ਇੱਕ ਲੀਡਰ ਦੇ ਦੋ ਬੱਚੇ ਸੀ, ਦੋ ਬੱਚੇ, ਇੱਕ ਵਿਚਾਰਾ ਖੇਤ ਜਾਂਦਾ, ਆਪਦਾ ਕੰਮ ਕਰਦਾ, ਸ਼ਾਮ ਨੂੰ ਘਰੇ ਆ ਜਾਂਦਾ। ਇੱਕ ਆ ਲੀਡਰ ਦਾ ਜਿਹੜਾ ਦੂਜਾ ਬੱਚਾ ਸੀ, ਉਹ ਆਪਦੇ ਪਿਓ ਨਾਲ ਜਾਂਦਾ, ਲੋਕਾਂ ਦੇ ਕੰਮ ਕਰਾਉਂਦਾ, 2 ਰੁਪਈਏ ਛਾਪਦਾ। ਉਹ ਜਦੋਂ ਅੱਡ ਹੋਏ, ਅੱਡ ਹੋਣ ਤੋਂ ਬਾਅਦ ਉਹਨੇ ਜ਼ਿਆਦਾ ਹਿੱਸਾ ਰੱਖ ਲਿਆ, ਜਦੋਂ ਕੋਈ 2 ਰੁਪਈਏ ਬਣਾਉਂਦਾ ਸੀ ਬਾਹਰੋਂ।
ਉਹ ਕਹਿੰਦਾ ਵੀ ਤੇਰੇ ਕੋਲੇ ਆਹ ਕੁਛ ਆ, ਤੇਰੇ ਕੋਲੇ ਆਹ ਕੁਛ ਆ। ਉਹ ਕਹਿੰਦਾ, ਪਾਪਾ, ਮੈਨੂੰ ਵੀ ਸਿਆਸਤ ਸਿਖਾ। ਉਹ ਕਹਿੰਦਾ ਵੀ ਤੂੰ ਸਿਆਸਤ ਦੇ ਕਾਬਲ ਨਹੀਂ। ਕਹਿੰਦਾ ਜੀ ਮੈਨੂੰ ਵੀ ਸਿਖਾਓ, ਇਹ ਤਾਂ ਇੰਨਾ ਕੁਛ ਬਣਾ ਲਿਆ, ਮੈਂ ਖੇਤੋਂ ਘਰੇ, ਘਰੋਂ ਖੇਤ, ਮੇਰੇ ਵੱਲ ਦਾ ਕੁਛ ਨਹੀਂ। ਉਹ ਕਹਿੰਦਾ, ਚੰਗਾ ਕੋਠੇ ਤੇ ਚੜ੍ਹ। ਕੋਠੇ ਤੇ ਚੜ੍ਹ ਕੇ ਉਹਨੇ ਬਾਹਾਂ ਐ ਕਰ ਲਈਆਂ ਉਹਦੇ ਪਿਓ ਨੇ। ਉਹ ਕਹਿੰਦਾ, ਛਾਲ ਮਾਰ। ਜਦੋਂ ਛਾਲ ਮਾਰੀ, ਉਹ ਪਿੱਛੇ ਹਟ ਗਿਆ, ਉਹਦੇ ਦੋਨੇ ਗੋਡੇ ਟੁੱਟ ਗਏ। ਉਹ ਕਹਿੰਦਾ, ਮੇਰਾ ਪਿਓ ਸੀ ਤੂੰ ਯਾਰ, ਮੈਨੂੰ ਸਾਂਭਿਆ ਨਹੀਂ। ਉਹ ਕਹਿੰਦਾ, ਭਾਈ ਇਹ ਸਿਆਸਤ ਹੈ, ਜੇ ਤਾਂ ਲੋਕਾਂ ਨੂੰ ਐ ਸਿੱਟਣ ਜਾਣਦਾ ਫਿਰ ਤਾਂ ਤੂੰ ਕਾਮਯਾਬ ਆ, ਨਹੀਂ ਚੁੱਪ ਕਰਕੇ ਆਪਦੀ ਖੇਤੀ ਕਰ ਲੈ। ਇਹ ਹੈ ਸਿਆਸਤ। ਹੁਣ ਦੋਨੇ ਸੁਖਬੀਰ ਬਾਦਲ ਤੇ ਮਨਪ੍ਰੀਤ ਬਾਦਲ ਇਕੱਠੇ ਹੋ ਗਏ। ਹੁਣ ਡਿੰਪੀ ਢਿੱਲੋਂ ਕਹਿ ਰਿਹਾ ਵੀ ਕੰਮ ਬੀਜੇਪੀ 'ਚ ਕਰਦਾ ਹੈ, ਚਾਹ ਪਾਣੀ ਲੋਕਾਂ ਤੋਂ ਪੀ ਕੇ ਆਂਦਾ, ਬੀਜੇਪੀ 'ਚ ਅੱਜ ਤਾਈਂ ਕੋਈ ਬੰਦਾ ਨਹੀਂ ਰਲਾਇਆ, ਕਹਿੰਦਾ ਸ਼੍ਰੋਮਣੀ ਅਕਾਲੀ ਦਲ ਦੀ ਮਦਦ ਕਰੋ, ਮਦਦ ਕਰੋ। ਇਸ ਕਰਕੇ ਮੈਂ ਲੋਕਾਂ ਨੂੰ ਇਸ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦਾ ਹੈ ਵੀ ਭਾਈ ਤੁਸੀਂ ਆਪਣੀ ਕਿਰਦਾਰ ਕੁਸ਼ੀ ਨਾ ਕਰਾਓ। ਇਹ ਹੁਣ ਇਕੱਠੇ ਹੋ ਗਏ। ਹੁਣ ਇਕੱਠੇ ਹੋਣ ਤੋਂ ਬਾਅਦ ਮਨਪ੍ਰੀਤ ਨੂੰ ਸੁਖਬੀਰ ਬਾਰੇ ਕਿਹਨੇ ਕੀ ਕਿਹਾ, ਸੁਖਬੀਰ ਨੂੰ ਚਰਨਜੀਤ ਬਰਾੜ ਨੇ ਕੀ ਕਿਹਾ, ਡਿੰਪੀ ਢਿੱਲੋਂ ਨੇ ਕੀ ਕਿਹਾ, ਸ਼ਨੀ ਨੇ ਕੀ ਕਿਹਾ, ਪੂਰੇ ABC ਨੇ ਕੀ ਕਿਹਾ, ਹੁਣ ਇੱਕ ਦੂਜੇ ਨੂੰ ਸਾਰਾ ਦੱਸਣਗੇ। ਫਿਰ ਉਹ ਕਲਮ ਨਾਲ ਕਹਿੰਦੇ ਵੀ ਇਹਨੂੰ ਆਪਾਂ ਪਾਸੇ ਕਰ, ਤੱਪੜ ਝਾੜਨ ਤੇ ਰੱਖ ਬਸ। ਤੇ ਸਾਡੇ ਲੋਕ ਸਮਝਦੇ ਨਹੀਂ। ਬਾਦਲ ਸਾਹਿਬ, ਬਾਦਲ ਸਾਹਿਬ, ਬਾਦਲ ਸਾਹਿਬ, ਬਾਦਲ ਸਾਹਿਬ, ਨਾ ਕੋਈ ਪ੍ਰੋਟੋਕੋਲ ਦਾ ਪਤਾ ਹੈ, ਨਾ ਕੋਈ ਪਾਰਟੀ ਦਾ ਪਤਾ ਹੈ, ਨਾ ਕੋਈ ਟਿਕਟ ਦਾ ਪਤਾ ਹੈ, ਨਾ ਕੋਈ ਲੈਣਾ, ਨਾ ਕੋਈ ਦੇਣਾ। ਹੁਣ ਇੱਕ ਇਹਨਾਂ ਦਾ ਕਲਰਕ ਆ, ਉਹ ਵਿਚੀਆਂ ਹੀ ਅੱਖਾਂ ਵਾਲਾ ਆਪਣਾ ਦਲਜੀਤ ਚੀਮਾ, ਉਹ ਹੁਣ ਬੋਲੀ ਜਾਂਦਾ ਕਿ ਸਾਡਾ ਸੰਭਾਵੀ ਉਮੀਦਵਾਰ ਸੀ ਜੀ ਡਿੰਪੀ ਢਿੱਲੋਂ, ਇਹੀ ਪਾਰਟੀ ਦਾ ਉਹ ਸੀ, ਇਹੀ ਆਹ ਸੀ। ਕਿਉਂ ਬੁਲਾਰਾ ਹੈ ਨਾ, ਉਹ ਸਕੱਤਰ ਆ ਉੱਥੇ, ਉਹ ਜਿਹੜਾ ਹੈਗਾ ਪ੍ਰੈਸ ਨੋਟ ਜਾਰੀ ਕਰਦਾ। ਜਿਹੜਾ ਡਿੰਪੀ ਢਿੱਲੋਂ, ਉਹ ਕਹਿੰਦਾ ਮੈਨੂੰ ਇਹ ਗੱਲ ਕਹਿੰਦਾ ਵੀ ਭਾਈ ਜੇ ਸਿਆਸਤ ਕਰਨੀ ਹੈ ਜਾਂ ਘਰੇ ਬਹਿ ਜਾ ਜਾਂ ਜਾ ਕੇ ਤਲਵੰਡੀ ਤੇ ਜਾ ਵੜ, ਉਹ ਇਹ ਗੱਲ ਕਹਿੰਦਾ। ਪਹਿਲੀ ਗੱਲ ਬਿਆਨ ਹੀ ਨਹੀਂ ਮੇਲ ਖਾਂਦਾ ਇਹਨਾਂ ਦਾ। ਸੋ ਇਸ ਕਰਕੇ ਵੀਰੋ, ਬਾਦਲ ਕੇ ਬਹੁਤੇ ਭਰੋਸੇਯੋਗ ਨਹੀਂ ਤੁਸੀਂ। ਮੈਂ ਇਸ ਮਾਧਿਅਮ ਰਾਹੀਂ ਕਹਿਣਾ ਵੀ ਰੋਜ਼ ਜੇ ਆਪਾਂ ਕਿਸੇ ਦੀ ਮੈਲ ਧੋਈ ਜਾਈਏ ਨਾ, ਤਾਂ ਉਹਦੇ ਪਾਪ ਧੋਤੇ ਜਾਂਦੇ ਆ, ਆਪ ਦੇ ਸਿਰ ਚੜ੍ਹ ਜਾਂਦੇ ਆ। ਜੇ ਆਪਾਂ ਰੋਜ਼ ਇੱਕ ਗੱਲ ਨੂੰ ਰੱਟਾ ਲਾਈ ਜਾਈਏ, ਜਿਹੜੇ ਬੰਦੇ ਗੁਰੂ ਦੇ ਨਹੀਂ ਬਣੇ, ਜਿਹੜੇ ਬੰਦੇ ਗੁਰੂ ਗ੍ਰੰਥ ਸਾਹਿਬ ਦੇ ਨਹੀਂ ਬਣੇ, ਜਿਹੜੇ ਬੰਦੇ ਸੰਗਤ ਦੇ ਨਹੀਂ ਬਣੇ, ਜਿਨ੍ਹਾਂ ਨੇ ਪੰਜ ਵਾਰ ਦਾ ਮੁੱਖ ਮੰਤਰੀ ਬਣਾਇਆ, ਜਿਹੜੇ ਬੰਦੇ ਉਸ ਧਾਰਮਿਕ ਸੰਸਥਾ ਦੇ ਨਹੀਂ ਬਣੇ, ਜਿਹੜੇ ਗੁਰਦੁਆਰਿਆਂ ਦੇ ਵਿੱਚ ਮੀਟਿੰਗਾਂ ਕੀਤੀਆਂ, ਟੈਂਟ ਲਾਏ, ਭਾਂਡੇ ਵਰਤੇ ਗੁਰੂ ਘਰ ਦੇ, ਸ਼੍ਰੋਮਣੀ ਕਮੇਟੀ ਦੇ ਨਹੀਂ ਬਣੇ, 328 ਸਰੂਪ ਗੁੰਮ ਹੋ ਗਏ। ਯਾਰ, ਜਿਹੜੇ ਪ੍ਰਮਾਤਮਾ ਦੇ ਘਰੋਂ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ ਤੇ ਮਹਾਂਵਾਕ ਅਨੁਸਾਰ ਉਹਨਾਂ ਦੇ ਨਹੀਂ ਬਣੇ, ਉਹ ਤੁਹਾਡੇ ਕਿਵੇਂ ਬਣਨਗੇ, ਮੈਨੂੰ ਇਹ ਦੱਸੋ। ਸਾਡੇ ਲੋਕ ਫੇਰ ਲਾਈਨਾਂ ਬੰਨ੍ਹ ਕੇ ਉਹਨਾਂ ਦੇ ਘਰੇ ਤੁਰੇ ਫਿਰਦੇ ਆ। ਇੱਕ ਤੁਸੀਂ ਇੰਟਰਵਿਊ ਦੇਖੀ ਹੈ, ਵੈਸੇ ਵੀਡੀਓ ਲੰਬੀ ਹੋ ਗਈ, ਬੱਬੀ ਬਾਦਲ ਦੀ। ਉਹ ਕਹਿੰਦਾ 95 ਦੇ ਵਿੱਚ ਜਦੋਂ ਮਨਪ੍ਰੀਤ ਬਾਦਲ ਚੋਣ ਲੜਿਆ, ਅੰਮ੍ਰਿਤ ਵੀ ਛਕਿਆ, ਕਛਹਿਰਾ ਵੀ ਪਾਇਆ, ਕਿਰਪਾਨ ਵੀ ਪਾਈ ਤੇ ਆਪਣਾ ਕਮਰ ਕੱਸਾ ਵੀ ਬੰਨ੍ਹਿਆ ਤੇ ਲੋਕਾਂ ਤੋਂ ਵੋਟਾਂ ਵੀ ਲਈਆਂ। ਕਹਿੰਦਾ ਮੈਂ ਨਾਲ ਜਾਂਦਾ ਰਿਹਾ। ਜਿੱਦੇ ਜਿੱਤ ਗਿਆ, ਕਿਰਪਾਨ ਲਾਹ ਕੇ ਡਾਈਨਿੰਗ ਸੈੱਟ ਤੇ ਰੱਖਤੀ ਰੋਟੀ ਖਾਣ ਵਾਲੇ ਤੇ। ਉਹਦੀ ਵੀਡੀਓ ਕੱਢ ਲਓ ਜੇ ਮੈਂ ਝੂਠ ਬੋਲਦਾ। ਦਾੜ੍ਹੀ ਕਟਾਤੀ, ਕਹਿੰਦਾ ਬਸ ਹਮਕੋ ਤੁਮਕੋ ਕੀ ਗੱਲਬਾਤ ਹੈ। ਇਹ ਕੀ ਹੈ? ਇਹਨੂੰ ਕਹਿੰਦੇ ਆ ਭੇਖ ਵਿਖਾਵਾ ਜਗਤ ਕੋ, ਲੋਗਨ ਕੋ ਬਸ ਕੀਨ, ਅੰਤ ਕਾਲ ਕਾਤੀ ਕਾਟਿਓ ਬਾਸ ਨਰਕ ਮੇ ਲੀਨ। ਵੇਖਾ ਵਾਖੀ ਦੀ ਸਿੱਖੀ ਹੈ, ਜਾਣਗੇ ਨਰਕਾਂ ਦੇ ਕੁੰਡ ਨੂੰ ਇਹ। ਸੋ ਭਰਾਵੋ, ਹੁਣ ਜਿਹੜਾ ਡਿੰਪੀ ਢਿੱਲੋਂ ਪਿੱਟੀ ਜਾਂਦਾ, ਚਲੋ ਮੰਨਦੇ ਆ ਵੀ ਉਹਨੇ ਕੋਈ ਪਰਮਿਟ ਲੈ ਲਏ ਹੋਣਗੇ, ਬੱਸਾਂ ਪਾ ਲਈਆਂ ਹੋਣਗੀਆਂ, ਬਾਦਲ ਕਿਆਂ ਤੋਂ ਬਹੁਤ ਕੁਝ ਲੈ ਲਿਆ, ਉਹ ਲਿਆ, ਇਹ 'ਚ ਕੋਈ ਦੋ ਰਾਏ ਨਹੀਂ, ਪੈਸੇ ਕਮਾਏ ਉਹਨਾਂ ਨੇ। ਪਰ ਉਹ ਕਹਿੰਦਾ ਵੀ ਮੇਰਾ 37 ਸਾਲ, 35 ਸਾਲ ਦਾ ਜਿਹੜਾ ਕਿਰਦਾਰ ਸੀ, ਕਿਰਦਾਰ ਕੁਸ਼ੀ ਕਰਕੇ ਸੁਖਬੀਰ ਬਾਦਲ ਨੇ ਮੈਨੂੰ ਜ਼ੀਰੋ ਤੇ ਕਰਤਾ। ਜਿਹੜਾ ਮੈਂ ਲੋਕਾਂ 'ਚ ਮੇਰਾ ਬੇਸ ਹੈ, ਉਹ ਇਕੱਲਾ ਰਹਿ ਗਿਆ। ਤੇ ਅੱਜ ਉਹ ਇਸ ਕਰਕੇ ਉਹ ਇਸ ਚੀਜ਼ ਤੋਂ ਵਾਂਝਾ ਹੋ ਗਿਆ। ਸਭ ਤੋਂ ਵੱਡੀ ਗੱਲ ਹੈ ਲਿਆਕਤ ਦੀ। ਹੁਣ ਲਿਆ ਕੇ ਉੱਥੇ ਗਿੱਦੜਬਾਹੇ ਤੇ ਮਨਪ੍ਰੀਤ ਨੂੰ ਚੋਣ ਲੜਾ ਰਹੇ ਆ, ਜਾਂ ਸੁਖਬੀਰ ਬਾਦਲ ਆਪ ਲੜੂਗਾ। ਹੁਣ ਹਰਸਿਮਰਤ ਕਹਿੰਦੀ ਆ ਸੁਖਬੀਰ ਬਾਦਲ ਚੋਣ ਲੜੂ, ਸੁਖਬੀਰ ਕਹਿੰਦਾ ਜੀ ਡਿੰਪੀ ਢਿੱਲੋਂ ਲੜੂ, ਆਪਣਾ ਸੌਰੀ, ਸੁਖਬੀਰ ਕਹਿੰਦਾ ਮਨਪ੍ਰੀਤ ਨੂੰ ਲਿਆਵਾਂਗੇ, ਦਲਜੀਤ ਚੀਮਾ ਕਹਿੰਦਾ ਡਿੰਪੀ ਢਿੱਲੋਂ ਚੋਣ ਲੜੂਗਾ। ਪਹਿਲਾਂ ਤਿੰਨਾਂ ਦੇ ਮੇਲ ਹੀ ਨਹੀਂ ਖਾਂਦਾ। ਇਹੀ ਖੇਤੀ ਬਿੱਲਾਂ ਵੇਲੇ ਕਿਹਾ। ਸੁਖਬੀਰ ਬਾਦਲ ਕਹਿੰਦਾ ਖੇਤੀ ਬਿੱਲ ਬਹੁਤ ਚੰਗੇ ਆ, ਬੀਬੀ ਬਾਦਲ ਕਹਿੰਦੀ ਖੇਤੀ ਬਿੱਲ ਬਹੁਤ ਚੰਗੇ ਆ, ਵੱਡਾ ਬਾਦਲ ਕਹਿੰਦਾ ਬਹੁਤ ਬਿੱਲ ਚੰਗੇ ਆ। ਮੁੜ ਕੇ ਤਿੰਨਾਂ ਦੀ ਟੋਨ ਬਦਲ ਗਈ ਜਦੋਂ ਜੱਟਾਂ ਨੇ ਘਰੇ ਜਾ ਕੇ ਟੈਂਟ ਲਾ ਲਿਆ, ਆਪਣਾ ਕਿਸਾਨ ਯੂਨੀਅਨ ਨੇ।
ਸੋ ਇਸ ਕਰਕੇ ਇਹ ਭਰੋਸੇ ਦੇ ਲਾਇਕ ਨਹੀਂ। ਜੇ ਆਪਾਂ ਇਸ ਵੀਡੀਓ ਨੂੰ ਲੰਮੀ ਲੈ ਜਾਈਏ ਤਾਂ 6-7 ਘੰਟਿਆਂ ਦੇ ਵਿੱਚ ਵਾਰਤਾਲਾਪ ਹੋਊਗੀ। ਸੋ ਵੀਰੋ, ਨੌਜਵਾਨੋ, ਯੂਨੀਵਰਸਿਟੀਆਂ ਕਾਲਜਾਂ 'ਚ ਪੜ੍ਹਨ ਵਾਲੇ ਵਿਦਿਆਰਥੀਓ, ਤੁਹਾਡੇ ਪਿਓ ਦਾਦਿਆਂ ਤੋਂ ਗਲਤੀ ਹੋ ਗਈ ਹੋਊਗੀ ਅਕਾਲੀ ਦਲ ਦੀ ਮਦਦ ਕਰਕੇ, ਪਰ ਇਦੋਂ ਬਾਅਦ ਇਹੋ ਜਿਹੀ ਗਲਤੀ ਨਾ ਕਦੇ ਕਰੋ ਜ਼ਿੰਦਗੀ ਦੇ ਵਿੱਚ। ਪਹਿਲਾਂ ਸੁਖਬੀਰ ਬਾਦਲ ਦੇ ਪਿਓ ਨੇ ਬੁੱਧੂ ਬਣਾਏ, ਹੁਣ ਸੁਖਬੀਰ ਬਾਦਲ ਤੇ ਮਨਪ੍ਰੀਤ ਬਣਾਉਣਗੇ। ਉਦੋਂ ਬਾਅਦ ਸੁਖਬੀਰ ਦਾ ਮੁੰਡਾ ਦਾੜ੍ਹੀ ਕੇਸ ਰੱਖ ਲਿਓ ਨੇ, ਸ਼ਾਇਦ ਅੰਮ੍ਰਿਤ ਛਕੂਗਾ ਜਾਂ ਛਕ ਲਿਆ ਹੋਣਾ। ਹੁਣ ਨਵੇਂ ਮੁੰਡਿਆਂ 'ਚ ਉਹ ਵਿੱਚ ਪਾਊਗਾ ਤੇ ਤੁਹਾਨੂੰ ਮੂਰਖ ਬਣਾਉਣ ਦੀ ਨਵੀਂ ਯੋਜਨਾ, ਇੱਕ ਡਾਇਰੀ ਤਿਆਰ ਹੋ ਰਹੀ ਹੈ, ਜਰਾ ਬਚ ਕੇ ਮੋੜ ਤੋਂ। ਸੋ ਵੀਡੀਓ ਚੰਗੀ ਲੱਗੀ, ਸ਼ੇਅਰ ਕਰਨਾ, ਲੋਕਾਂ ਤੱਕ ਪਹੁੰਚਾਉਣਾ ਆਵਾਜ਼ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।